ਹੋ ਕਿੱਲਾ ਚਮਾਰ ਜਿੱਥੇ ਵੇ ਗੱਡ ਦੇਵਣ, ਕਿੱਲਾ ਚਮਾਰ ਜਿੱਥੇ ਵੇ ਗੱਡ ਦੇਵਣ, ਉਹ ਨਿਸ਼ਾਨ ਕੋਈ ਨਹੀਂ ਮਿਟਾ ਸਕਿਆ। ਗੋਲੀ ਵੈਰੀ ਦੀ ਹਿੱਕ ਵੱਲ ਜੇ ਛੱਡ ਦੇਵਣ, ਗੋਲੀ ਵੈਰੀ ਦੀ ਹਿੱਕ ਵੱਲ ਜੇ ਛੱਡ ਦੇਵਣ, ਉਹਨੂੰ ਅੱਜ ਤੱਕ ਕੋਈ ਨਹੀਂ ਬਚਾ ਸਕਿਆ। ਕਿੱਲਾ ਚਮਾਰ ਜਿੱਥੇ ਵੇ ਗੱਡ ਦੇਵਣ, ਉਹ ਨਿਸ਼ਾਨ ਕੋਈ ਨਹੀਂ ਮਿਟਾ ਸਕਿਆ, ਕੋਈ ਨਹੀਂ ਮਿਟਾ ਸਕਿਆ। ਹੋ ਮੱਥਾ ਲਾਉਣ ਵਾਲੇ ਚਮਾਰ ਕੌਮ ਦੇ ਨਾਲ ਵੰਸੇ, ਮੱਥਾ ਲਾਉਣ ਵਾਲੇ ਚਮਾਰ ਕੌਮ ਦੇ ਨਾਲ ਵੰਸੇ, ਮੂੰਹ ਦੀ ਖਾ ਕੇ ਸਦਾ ਨੇ ਵਹਿੰਦੇ। ਮਲਕਪੁਰੀ ਕਾਗਜ਼ੀ ਹਾਲਾਤ ਬੋਲਣ, ਮਲਕਪੁਰੀ ਕਾਗਜ਼ੀ ਹਾਲਾਤ ਬੋਲਣ, ਧੌਣ ਕਿਸੇ ਦੀ ਵੀ ਇਹੋ ਨਹੀਂ ਸਹਿੰਦੇ। ਅਣਖ ਖਾਤਰ ਖੂਨ ਦੇ ਗੱਡੇ ਲੱਦ ਦੇਵਣ, ਅਣਖ ਖਾਤਰ ਯਾਨਾਂ ਦੇ ਗੱਡੇ ਲੱਦ ਦੇਵਣ, ਉਹਨੂੰ ਅੱਜ ਤੱਕ ਕੋਈ ਨਹੀਂ ਬਚਾ ਸਕਿਆ। ਕਿੱਲਾ ਜਿੱਥੇ ਚਮਾਰ ਗੱਡ ਦੇਵਣ, ਉਹ ਨਿਸ਼ਾਨ ਕੋਈ ਨਹੀਂ ਮਿਟਾ ਸਕਿਆ, ਉਹ ਨਿਸ਼ਾਨ ਕੋਈ ਨਹੀਂ ਮਿਟਾ ਸਕਿਆ, ਮਿਟਾ ਸਕਿਆ।